ਆਮ ਆਦਮੀ ਪਾਰਟੀ ਦੇ ਐਮਐਲਏ ਕੁਰਸੀ ਨੂੰ ਲੈ ਕੇ ਔਖੇ ਹੋ ਗਏ ਨੇ। ਆਖਰਕਾਰ ਮਸਲਾ ਜਿਹੜਾ ਉਹ ਉੱਪਰ ਤੱਕ ਪਹੁੰਚ ਗਿਆ ਹੈ। ਕਈ ਵਿਧਾਇਕ ਨੇ ਜਿਹੜੇ ਕੁਰਸੀ ਨੂੰ ਲੈ ਕੇ ਔਖੇ ਹੋਏ ਜਾਪਦੇ ਦਿਖਾਈ ਦੇ ਰਹੇ ਨੇ। ਆਖਰਕਾਰ ਮਸਲਾ ਕੀ ਹੈ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਮ ਆਦਮੀ ਪਾਰਟੀ ਦੇ ਐਮਐਲਏ ਕੁਰਸੀ ਨੂੰ ਲੈ ਕੇ ਔਖੇ ਹੋ ਗਏ ਨੇ, ਆਖਰਕਾਰ ਮਸਲਾ ਕੀ ਹੈ?
ਗਗਨ, ਐਮਐਲਏ ਆਮ ਆਦਮੀ ਪਾਰਟੀ ਦੇ ਜ਼ਿਆਦਾਤਰ ਤਾਂ ਪਹਿਲੀ ਪਹਿਲੀ ਵਾਰ ਐਮਐਲਏ ਬਣੇ ਹੋਏ ਐਮਐਲਏ ਨੇ ਤੇ ਇੱਧਰ ਉੱਧਰੋਂ ਆਈਆਂ ਪਾਰਟੀਆਂ ਚੋਂ ਨੇਗੇ। ਜਿਹੜੇ ਉੱਧਰ ਖੁੰਝੇ ਲੱਗੇ ਹੋਏ ਸੀ, ਉਹ ਇੱਧਰ ਆ ਕੇ ਐਮਐਲਏ ਬਣ ਗਏ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਭਾਰਤ ਦੇ ਅੰਦਰ ਦੋ ਮੁੱਖ ਸਰਕਾਰੀ ਸਮਾਗਮ ਹੁੰਦੇ ਨੇ, ਜਿਨ੍ਹਾਂ ਨੂੰ ਕੌਮੀ ਸਮਾਗਮ ਕਿਹਾ ਜਾਂਦਾ, ਇੱਕ ਗਣਤੰਤਰ ਦਿਵਸ ਦਾ ਤੇ ਦੂਜਾ ਆਜ਼ਾਦੀ ਦਿਹਾੜੇ ਦਾ। ਹੁਣ ਐਮਐਲਏ ਸਾਹਿਬ ਕਹਿੰਦੇ ਕਿ ਸਾਨੂੰ ਤਾਂ ਕੁਰਸੀ ਨਹੀਂ ਮਿਲਦੀ ਬੈਠਣ ਨੂੰ ਉੱਥੇ, ਸਾਡੀ ਕੁਰਸੀ ਜਿਹੜੀ ਆ ਉਹ ਮੁੱਖ ਮਹਿਮਾਨ ਵਾਲੀ ਹੋਣੀ ਚਾਹੀਦੀ ਹੈ। ਜ਼ਿਲ੍ਹਾ ਸਮਾਗਮਾਂ ਦੇ ਵਿੱਚ ਸਾਡੀ ਕੁਰਸੀ ਜਿਹੜੀ ਆ ਉਹ ਮੁੱਖ ਮਹਿਮਾਨ ਦੇ ਨਾਲ ਵਾਲੀ ਹੋਣੀ ਚਾਹੀਦੀ ਹੈ। ਜਾਣੀ ਕਿ ਮਸਲਾ ਸਾਰਾ ਕੁਰਸੀ ਦਾ ਹੈ। ਓਵਰਆਲ ਦੇਖਿਆ ਜਾਵੇ ਕੁਰਸੀ ਦਾ, ਕੁਰਸੀ ਕਿੱਥੇ ਹੁਣ ਲੱਗਣੀ ਚਾਹੀਦੀ ਹੈ, ਇਸ ਨੂੰ ਲੈ ਕੇ ਵੀ ਰੌਲਾ ਹੈ ਕਿ ਸਾਡੀ ਇੱਥੇ ਨਹੀਂ ਉੱਥੇ। ਦਰਅਸਲ ਪੰਜਾਬ ਦੇ ਵਿੱਚ ਜਿਹੜੇ ਨਿਯਮ ਤੇ ਕਾਨੂੰਨ ਚੱਲਦੇ ਨੇ ਜਾਂ ਜਿਹੜੀ ਰਵਾਇਤ ਚੱਲਦੀ ਹੈ, ਉਹਦੇ ਹਿਸਾਬ ਦੇ ਨਾਲ ਜਿਹੜੇ ਸਬ ਡਿਵੀਜ਼ਨਲ ਪੱਧਰ ਤੇ ਗਣਤੰਤਰ ਦਿਵਸ ਤੇ ਆਜ਼ਾਦੀ ਦਿਹਾੜੇ ਦੇ ਸਮਾਗਮ ਹੁੰਦੇ ਨੇ, ਉਹਨਾਂ ਸਮਾਗਮਾਂ 'ਚ ਗਗਨ ਐਸਡੀਐਮ ਮੁੱਖ ਮਹਿਮਾਨ ਹੁੰਦੇ ਨੇ। ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਕਹਿਣਾ ਹੈ ਕਿ ਜਦੋਂ ਸਾਡਾ ਰੁਤਬਾ ਹੀ ਮੁੱਖ ਸਕੱਤਰ ਤੋਂ ਵੱਡਾ ਹੈ, ਤਾਂ ਅਸੀਂ ਉਸ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਬਣ ਹੀ ਨਹੀਂ ਰਹੇ। ਉਸ ਸਮਾਗਮ ਦੇ ਵਿੱਚ ਸਾਡੇ ਤੋਂ 4-5 ਗ੍ਰੇਡ ਛੋਟਾ ਅਫਸਰ ਜਿਹੜਾ ਉਹ ਮੁੱਖ ਮਹਿਮਾਨ ਹੁੰਦਾ ਹੈ। ਉਹਨਾਂ ਦਾ ਕਹਿਣਾ ਕਿ ਉੱਥੇ ਸਾਨੂੰ ਮੁੱਖ ਮਹਿਮਾਨ ਬਣਾਇਆ ਜਾਵੇ ਤੇ ਜਿਹੜੇ ਜ਼ਿਲ੍ਹਾ ਪੱਧਰ ਤੇ ਸਮਾਗਮ ਨੇ, ਉਹਨਾਂ ਸਮਾਗਮਾਂ ਦੇ ਵਿੱਚ ਜਿਹੜਾ ਉਹ ਬਣਾਇਆ ਜਾਵੇ, ਮੁੱਖ ਮਹਿਮਾਨ ਦੇ ਨਾਲ ਸਾਡੀ ਕੁਰਸੀ ਲਾਈ ਜਾਵੇ, ਯਾਨੀ ਕਿ ਉੱਥੇ ਮੰਤਰੀ ਜਾਂ ਰਾਜਪਾਲ ਜਾਂ ਸਪੀਕਰ ਵਿਧਾਨ ਸਭਾ, ਡਿਪਟੀ ਸਪੀਕਰ ਵਿਧਾਨ ਸਭਾ ਜਿਹੜੇ ਆ ਉਹ ਹੁੰਦੇ ਆ ਮੁੱਖ ਮਹਿਮਾਨ। ਉਹਨਾਂ ਦੇ ਨਾਲ ਰਵਾਇਤ ਕੀ ਚੱਲ ਰਹੀ ਹੈ ਕਿ ਮੁੱਖ ਮਹਿਮਾਨ ਦੇ ਸੱਜੇ ਡੀਸੀ, ਖੱਬੇ ਐਸਐਸਪੀ, ਇੱਦਾਂ ਪੋਜੀਸ਼ਨ ਹੁੰਦੀ ਹੈ। ਤਾਂ ਉਹ ਕਹਿੰਦੇ ਨੇ ਕਿ ਵੀ ਪ੍ਰਸ਼ਾਸਨਿਕ ਅਧਿਕਾਰੀ ਇੱਕ ਪਾਸੇ ਬਿਠਾ ਦਿਓ ਭਾਵੇਂ ਸਾਰੇ, ਪਰ ਜਿਹੜਾ ਮੁੱਖ ਮਹਿਮਾਨ ਆ ਉਹਦੇ ਨਾਲ ਵਾਲੀ ਕੁਰਸੀ ਸਾਨੂੰ ਦੇਣੀ ਚਾਹੀਦੀ ਹੈ। ਇਹ ਉਹਨਾਂ ਨੇ ਗੱਲ ਮੰਗ ਕੀਤੀ ਹੈ ਤੇ ਇਹਦਾ ਬਹਾਨਾ ਕਹਿ ਲਈਏ ਜਾਂ ਇਹਦਾ ਤਰਕ ਹੈ ਉਹ ਹਰਿਆਣੇ ਚੋਂ ਲਿਆਂਦਾ ਗਿਆ ਹੈ। ਹਰਿਆਣੇ ਦੇ ਅੰਦਰ ਜਿਹੜੇ ਸਬ ਡਿਵੀਜ਼ਨਲ ਸਮਾਗਮ ਨੇਗੇ, ਉੱਥੇ ਵਿਧਾਇਕ ਹੀ ਝੰਡਾ ਲਹਿਰਾਉਂਦਾ ਹੈ ਤੇ ਇਦਾਂ ਹੀ ਉਹ ਦੂਜੇ ਪਾਸੇ ਹੁੰਦਾ। ਮਸਲਾ ਇਹ ਨੀਗਾ ਕਿ ਇਹਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਕੋਈ ਜ਼ਿਆਦਾ ਉਹ ਕਰ ਰਿਹਾ। ਇਹ ਹੋਣਾ ਵੀ ਐਵੇਂ ਚਾਹੀਦਾ ਹੈ ਕਿ ਜੇ ਐਮਐਲਏ ਜਿਹੜਾ ਆ, ਵਿਧਾਇਕ ਹੈ ਜਿਹੜਾ, ਉਹਦਾ ਰੁਤਬਾ ਹੀ ਮੁੱਖ ਸਕੱਤਰ ਤੋਂ ਵੱਡਾ ਹੈ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਉਹ ਤੋਂ 4-5 ਗ੍ਰੇਡ ਛੋਟਾ ਵਿਅਕਤੀ ਜਿਹੜਾ ਉਹ ਉੱਥੇ ਮੁੱਖ ਮਹਿਮਾਨ ਕਿਵੇਂ ਹੋ ਸਕਦਾ ਹੈ ਉਸ ਅਹੁਦੇ ਤੇ, ਐਸਡੀਐਮ ਦੇ ਅਹੁਦੇ ਵਾਲਾ ਵਿਅਕਤੀ, ਤਾਂ ਉੱਥੇ ਐਮਐਲਏ ਦਾ ਮਾਣ ਸਤਿਕਾਰ ਬਣਦਾ। ਬਾਕੀ ਜਿਹੜੀ ਦੂਜੀ ਗੱਲ ਹੈ ਉਹ ਵੀ ਇਹੀ ਹੈ ਕਿ ਹੁੰਦਾ ਐਵੇਂ ਹੀ ਹੈ। ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜੋ ਮਸਲਾ ਹੈ, ਸਭ ਤੋਂ ਵੱਡਾ ਇਹ ਹੈ ਕਿ ਇਹਨਾਂ ਦੇ ਐਮਐਲਏਆਂ ਦੀ ਕੋਈ ਸੁਣਵਾਈ ਨਹੀਂ ਹੈਗੀ।
ਅਫਸਰਸ਼ਾਹੀ ਸਾਰੇ ਢਾਂਚੇ ਦੇ ਉੱਤੇ ਭਾਰੀ ਹੈ। ਅਫਸਰਸ਼ਾਹੀ ਸਿੱਧਾ ਰਿਪੋਰਟ ਦਿੱਲੀ ਨੂੰ ਕਰਦੀ ਹੈ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਜਾਂ ਤਾਂ ਉਹ ਦਿੱਲੀ ਦੀ ਸੱਤਾ ਦੇ ਨੇੜੇ ਨੇ, ਉਹਨਾਂ ਦੇ ਕੰਮ ਹੋ ਰਹੇ ਨੇ, ਜਾਂ ਫਿਰ ਕੋਈ ਜਿਹੜਾ ਇੰਨੀ ਕੁ ਗੜਸ ਰੱਖਦਾ ਦਬਕੇ ਦੁਬਕੇ ਮਾਰਨ ਵਾਲੀ, ਉਹਦੇ ਕੰਮ ਹੋ ਰਹੇ ਨੇ।
ਹਰਿੰਦਰ, ਮਸਲਾ ਜਿਹੜਾ ਉਹ ਵਿਧਾਨ ਸਭਾ ਦੀ ਜਿਹੜੀ ਵਿਸ਼ੇਸ਼ ਅਧਿਕਾਰ ਕਮੇਟੀ ਉਹਦੇ ਕੋਲ ਵੀ ਪਹੁੰਚਿਆ, ਉੱਥੋਂ ਕੀ ਜਵਾਬ ਆਇਆ?
ਮਸਲਾ ਵਿਸ਼ੇਸ਼ ਅਧਿਕਾਰ ਕਮੇਟੀ ਕੋਲੇ ਇੱਕ ਪਹਿਲੀ ਵਾਰ ਨਹੀਂ ਗਿਆ, ਕਈ ਵਾਰ ਜਾ ਚੁੱਕਿਆ। ਹੁਣ ਜਿਹੜਾ ਵਿਸ਼ੇਸ਼ ਅਧਿਕਾਰ ਕਮੇਟੀ ਦੇ ਚੇਅਰਮੈਨ ਨੇਗੇ ਮਹਿਲ ਕਲਾਂ ਤੋਂ ਵਿਧਾਇਕ ਪੰਡੋਰੀ ਹੁਰੀ, ਉਹਨਾਂ ਦਾ ਜਿਹੜਾ ਕਹਿਣਾ ਹੈ ਕਿ ਅਸੀਂ ਹਰਿਆਣੇ ਤੋਂ ਇਸ ਮਾਮਲੇ ਦੇ ਵਿੱਚ ਇਸ ਪ੍ਰੋਟੋਕੋਲ ਬਾਰੇ ਜਾਣਕਾਰੀ ਮੰਗੀ ਹੈ ਤਾਂ ਜੋ ਅਸੀਂ ਪੰਜਾਬ 'ਚ ਲਾਗੂ ਕਰ ਸਕੀਏ, ਤੇ ਜਦੋਂ ਇਹ ਆ ਜੂਗੀ ਸਾਡੇ ਕੋਲੇ, ਅਸੀਂ ਇਹਨੂੰ ਵਿਚਾਰ ਕੇ ਸਰਕਾਰ ਨੂੰ ਸਿਫਾਰਸ਼ਾਂ ਕਰੂਗੀ ਕਮੇਟੀ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਵਿਸ਼ੇਸ਼ ਅਧਿਕਾਰ ਕਮੇਟੀ ਦੀਆਂ ਸਿਫਾਰਸ਼ਾਂ ਸਰਕਾਰ ਨੂੰ ਮੰਨਣੀਆਂ ਪੈਂਦੀਆਂ ਨੇਗੀਆਂ ਤੇ ਉਹ ਲਗਭਗ ਮੰਨੀਆਂ ਜਾਣਗੀਆਂ, ਇਹ ਕਹਿਣਾ ਹੈ। ਪਰ ਇਸ ਤੋਂ ਇਲਾਵਾ ਵੀ ਗਗਨ, ਜੇ ਦੇਖਿਆ ਜਾਵੇ ਤਾਂ ਸਰਕਾਰ ਦੇ ਕੋਲੇ, ਵਿਸ਼ੇਸ਼ ਅਧਿਕਾਰ ਕਮੇਟੀ ਦੇ ਕੋਲੇ ਐਸੇ ਬਹੁਤ ਸਾਰੇ ਮਾਮਲੇ ਜਾ ਚੁੱਕੇ ਨੇ। ਸਰਕਾਰ ਇੱਕ ਨਹੀਂ, ਕਈ ਵਾਰ ਚਿੱਠੀਆਂ ਕੱਢ ਚੁੱਕੀ ਹੈ ਡੀਸੀਆਂ ਨੂੰ ਕਿ ਵਿਧਾਇਕਾਂ ਦਾ ਮਾਣ ਸਨਮਾਨ ਬਰਕਰਾਰ ਰੱਖਿਆ ਜਾਵੇ। ਇੱਧਰਲੇ ਪਾਸੇ ਚਿੱਠੀ ਕੱਢਦੇ ਨੇ, ਦੂਜੇ ਪਾਸੇ ਫੋਨ ਲਾ ਦਿੰਦੇ ਨੇ ਕਿ ਕੋਈ ਗੱਲ ਨਹੀਂ, ਚਿੱਠੀ ਨੂੰ ਰੱਦੀ 'ਚ ਸਿੱਟ ਦਿਓ। ਯਾਨੀ ਕਿ ਇਹ ਸਥਿਤੀ ਹੈ। ਤੁਸੀਂ ਐਮਐਲਏ, ਕਿੰਨੇ ਐਮਐਲਏ ਅਫਸਰਸ਼ਾਹੀ ਦੇ ਖਿਲਾਫ ਬੀਤੇ ਕੁਝ ਦਿਨਾਂ 'ਚ ਬੋਲੇ। ਹਰਮੀਤ ਪਠਾਨ ਮਾਜਰਾ ਤਾਂ ਇਹਦੀ ਸਭ ਤੋਂ ਉੱਤਮ ਤੇ ਹਾਇਰ ਐਗਜ਼ਾਮਪਲ ਨੇਗੇ। ਉਹਨਾਂ ਨੇ ਤਾਂ ਖੁੱਲ੍ਹ ਕੇ ਬੋਲੇ। ਯਾਨੀ ਕਿ ਅਫਸਰਸ਼ਾਹੀ ਦਾ ਬਹੁਤ ਸਾਰਾ ਗਲਬਾ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਇਸ ਸਮੇਂ ਪਸੰਦ ਨਹੀਂ ਹੈਗਾ। ਇਹੀ ਇੱਕ ਵੱਡਾ ਕਾਰਨ ਹੈ ਕਿ ਇਹਨਾਂ ਦੇ ਵਿੱਚ ਨਿਰਾਸ਼ਾ ਵੀ ਹੈ ਤੇ ਕੰਮ ਕਰਨ ਨੂੰ ਬੰਦੇ ਦਾ ਕਿਵੇਂ ਜੀ ਨਹੀਂ ਕਰਦਾ, ਉਹ ਵਾਲੀ ਸਥਿਤੀ 'ਚ ਜਾ ਚੁੱਕੇ ਨੇ। ਇਸ ਕਰਕੇ ਵਿਸ਼ੇਸ਼ ਅਧਿਕਾਰ ਕਮੇਟੀ ਕੋਲੇ ਐਸੇ ਮਾਮਲੇ ਕਈ ਵਾਰ ਜਾ ਚੁੱਕੇ ਨੇ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਹੈ, ਕੋਈ ਸੁਣਵਾਈ ਨਹੀਂ ਹੋਈ, ਜਿਹਦੇ ਕਰਕੇ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੇ ਵਿੱਚ ਵੀ ਇੱਕ ਰੋਸ ਜਿਹੜਾ ਉਹ ਹੈਗਾ ਆ।
ਤਾਂ ਵਿਧਾਇਕ ਨੇ ਜਿਹੜੇ ਉਹ ਇਹ ਮੰਗ ਕਰ ਰਹੇ ਨੇ ਕਿ ਐਸਡੀਐਮ ਦੀ ਜਗ੍ਹਾ ਤੇ ਸਾਨੂੰ ਅਧਿਕਾਰ ਦਿੱਤੇ ਜਾਣ 15 ਅਗਸਤ ਤੇ 26 ਜਨਵਰੀ ਮੌਕੇ ਝੰਡਾ ਲਹਿਰਾਉਣ ਦਾ।
ਬਿਲਕੁਲ, ਉਹ ਕਹਿੰਦੇ ਨੇ। ਦੇਖੋ, ਇਹ ਤਾਂ ਗੱਲ ਸਪਸ਼ਟ ਤੇ ਕਲੀਅਰ ਹੈ। ਹਰਿਆਣੇ 'ਚ ਵੀ ਇਹੀ ਪ੍ਰੋਟੋਕੋਲ ਫੋਲੋ ਕੀਤਾ ਜਾਂਦਾ ਕਿ ਵਿਧਾਇਕ ਜਿਹੜੇ ਲਹਾਉਂਦੇ ਨੇ,
ਝੰਡਾ ਲਹਿਰਾਉਂਦੇ ਆਪਣੇ ਐਸਡੀਐਮ ਲਹਿਰਾਉਂਦੇ।
ਆਪਣੇ ਐਸਡੀਐਮ ਲਹਿਰਾਉਂਦੇ ਨੇਗੇ। ਹੁਣ ਸਵਾਲ ਇਹ ਹੈ ਕਿ ਐਸਡੀਐਮ ਜਿਹੜਾ ਹੈ, ਵਿਧਾਇਕ ਦਾ ਜਿਹੜਾ ਦਰਜਾ ਹੈ, ਉਹ ਮੁੱਖ ਸਕੱਤਰ, ਜਾਣੀ ਕਿ ਅਫਸਰਾਂ ਦੇ ਵਿੱਚ ਵੀ ਜਿਹੜਾ ਸੂਬੇ 'ਚ ਸਭ ਤੋਂ ਵੱਡਾ ਅਫਸਰ ਹੈ, ਉਹਦੇ ਤੋਂ ਵੱਡਾ ਹੈ। ਹੁਣ ਜਦੋਂ ਉਹ ਉਹਦੇ ਤੋਂ ਵੱਡਾ ਅਹੁਦਾ ਹੈ ਐਮਐਲਏ ਦਾ, ਤਾਂ ਉਸ ਜਿਹੜੇ ਵੱਡੇ ਅਹੁਦੇ ਤੋਂ ਵੀ ਥੱਲੇ ਹੈ, ਜਾਣੀ ਕਿ ਉਸ ਪਹਿਲੀ ਪੌੜੀ ਹੈ ਜਿਹੜੀ ਅਫਸਰਸ਼ਾਹੀ ਦੀ, ਜੇ ਆਪਾਂ ਦੇਖੀ ਜਾਵੇ ਤਾਂ ਪੰਜਾਬ ਦੀ ਅਫਸਰਸ਼ਾਹੀ ਦੇ ਹਰਾਰਕੀ ਦੇ ਅੰਦਰ, ਤਾਂ ਉਹ ਐਸਡੀਐਮ ਹੈ। ਪੀਪੀਐਸ ਕਰਕੇ ਆਉਣ ਵਾਲੇ ਬੰਦੇ ਜਿਹੜੇ ਐਸਡੀਐਮ ਬਣਦੇ ਆ ਪੰਜਾਬ ਸਰਵਿਸ ਕਮਿਸ਼ਨ ਵਾਲੇ, ਤਾਂ ਉਹ ਉਹ ਕਿੰਨਾ ਫਰਕ ਹੈ, ਗੈਪ ਕਿੰਨਾ ਜ਼ਿਆਦਾ ਹੈ, ਤੇ ਉੱਥੇ ਐਮਐਲਏ ਨੂੰ ਐ ਬਹਿਣਾ ਪੈਂਦਾ ਜਿਵੇਂ ਐਮਐਲਏ ਸਿਰਫ ਲੱਡੂ ਖਾਣ ਆਇਆ ਹੁੰਦਾ। ਇਹ ਸਾਰੀ ਚੀਜ਼ ਹੈ, ਇਹ ਵਿਚਾਰਨ ਵਾਲੀ ਗੱਲ ਹੈ। ਬੜੀ ਕਹਿ ਲਈਏ ਕਿ ਕੁਵੇਲ ਨਾਲ ਹੋਈ ਹੈ, ਜਾਂ ਇਹ ਤੋਂ ਪਹਿਲਾਂ ਵਾਲਿਆਂ ਨੇ ਨਹੀਂ ਕੀਤੀ, ਉਹਨਾਂ ਨੂੰ ਪਤਾ ਨਹੀਂ ਸੀ, ਜਾਂ ਡੰਗ ਟਪਾਉਣ ਦਾ ਸੌਦਾ ਉਹ ਵੀ ਚਲਾਈ ਜਾਂਦੇ ਸੀ। ਪਰ ਜੇ ਕੁਝ ਵਿਧਾਇਕ ਗਏ ਆ ਤਾਂ ਚੰਗੀ ਗੱਲ ਹੈ ਕਿ ਉਸ ਰੁਤਬੇ ਨੂੰ ਜਿਹੜਾ ਉਹ ਬਰਾਬਰ ਕੀਤਾ ਜਾਵੇ। ਐਸਡੀਐਮ ਲੋਕਾਂ ਦਾ ਸੇਵਕ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਰ ਉਹਦਾ ਤੇ ਐਮਐਲਏ ਦਾ ਉੱਥੇ ਕੋਈ ਮੇਲ ਨਹੀਂ ਹੈ। ਐਮਐਲਏ ਤਾਂ ਕਈ ਵਾਰ ਐਂ ਲੱਗਦਾ ਹੁੰਦਾ ਜਿਵੇਂ ਇਕੱਲਾ ਲੱਡੂ ਲੈਣ 15 ਅਗਸਤ 26 ਜਨਵਰੀ ਤੇ ਸਕੂਲ ਵਾਲੇ ਵਿਦਿਆਰਥੀ ਜਾਂਦੇ ਸੀ ਲੱਡੂ ਖਾਣ, ਵੀ ਲੱਡੂ ਖਾਣ ਹੀ ਆਇਆ ਹੈ, ਯਾਨੀ ਕਿ ਉਹਦਾ ਕੋਈ ਉੱਥੇ ਬੁੱਕਤ ਹੀ ਨਹੀਂ ਹੁੰਦੀ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਦੇ ਕਰਕੇ ਸਾਰਾ ਰੌਲਾ ਆ। ਹੁਣ ਦੇਖਦੇ ਹਾਂ ਕਿ ਕੁਲਵੰਤ ਪੰਡੋਰੀ ਹੁਣੀ ਕੀ ਕਰਦੇ ਆ ਇਸ ਮਾਮਲੇ 'ਚ।
ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਤੁਸੀਂ ਇਸ ਮੰਗ ਨੂੰ ਕਿਵੇਂ ਵੇਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।